ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਲੋਹੜੀ ਸਪੈਸ਼ਲ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਪਿੰਨੀਆਂ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀਆਂ ਹਨ। ਚੌਲਾਂ ਦੇ ਆਟੇ ਦੀਆਂ ਪਿੰਨੀਆਂ ਬਹੁਤ ਹੀ ਨਰਮ ਬਣ ਕੇ ਤਿਆਰ ਹੁੰਦੀਆਂ ਹਨ। ਮੈਂ ਇਸ ਨੂੰ ਖੋਏ ਤੋਂ ਬਣਾ ਕੇ ਤਿਆਰ ਕਰਾਂਗੀ। ਇੱਧਰ ਮੈਂ ਗੈਸ ਤੇ ਭਾਰੀ ਤਲੇ ਵਾਲੀ ਕੜਾਹੀ ਰੱਖ ਲਈ ਸੀ। ਤੁਸੀਂ ਕੋਈ ਵੀ ਲੋਹੇ ਦੀ ਕੜਾਹੀ ਜਾਂ ਅਲਮੀਨੀਅਮ ਦੀ ਕੜਾਹੀ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ ਦੁੱਧ ਪਾਵਾਂਗੀ। ਦੁੱਧ ਮੇਰੇ ਕੋਲ ਉਬਲਿਆ ਹੋਇਆ ਪਹਿਲਾਂ ਤੋਂ ਪਿਆ ਸੀ। ਤੁਸੀਂ ਕੱਚਾ ਦੁੱਧ ਫੁੱਲ ਫੈਟ ਵੀ ਲੈ ਸਕਦੇ ਹੋ। ਮੈਂ ਇਸ ਵਿੱਚ ਤਕਰੀਬਨ ਪੌਣੇ ਦੋ ਲੀਟਰ ਦੁੱਧ ਪਾਇਆ ਹੈ। ਦੁੱਧ ਮੈਂ ਉਬਲਿਆ ਹੋਇਆ ਮਲਾਈ ਸਮੇਤ ਹੀ ਲਿਆ ਹੈ। ਹੁਣ ਚੰਗੀ ਤਰ੍ਹਾਂ ਦੁੱਧ ਨੂੰ ਮੈਂ ਹਾਈ ਫਲੇਮ ਤੇ ਉਬਾਲੀ ਦਵਾ ਲਵਾਂਗੀ। ਜਿਹੜੀ ਇਸ ਦੀ ਮਲਾਈ ਆ, ਮੈਂ ਇਸ ਦੇ ਵਿੱਚੇ ਹੀ ਪਾਈ ਹੈ, ਕਿਉਂਕਿ ਮਲਾਈ ਪਾਉਣ ਕਰਕੇ ਪਿੰਨੀ ਆਪਣੀ ਬਹੁਤ ਹੀ ਨਰਮ ਬਣ ਕੇ ਤਿਆਰ ਹੋਵੇਗੀ। ਹੁਣ ਚੰਗੀ ਤਰ੍ਹਾਂ ਦੁੱਧ ਨੂੰ ਉਬਾਲੀ ਆਉਣ ਲੱਗ ਗਈ। ਹੁਣ ਨਾਲ ਦੀ ਨਾਲ ਜਿਹੜੀ ਮਲਾਈ ਆ ਰਹੀ ਹੈ, ਉਸ ਨੂੰ ਮੈਂ ਵਿੱਚ ਇਸ ਦੇ ਕਰਦੇ ਜਾਵਾਂਗੇ ਤੇ ਇਸ ਨੂੰ ਮੀਡੀਅਮ ਫਲੇਮ ਤੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਦੁੱਧ ਆਪਣਾ ਚੰਗੀ ਤਰ੍ਹਾਂ ਖੋਏ ਦੀ ਫੋਮ ਵਿੱਚ ਨਹੀਂ ਆ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ ਤੇ ਦੁੱਧ ਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਦੁੱਧ ਨੂੰ ਪਕਾਉਂਦੇ ਹੋਏ ਮੈਨੂੰ ਤਕਰੀਬਨ ਇੱਕ ਘੰਟਾ ਹੋ ਗਿਆ ਸੀ ਪੂਰਾ। ਮੈਂ ਇਸ ਨੂੰ ਮੀਡੀਅਮ ਤੋਂ ਲੋ ਫਲੇਮ ਤੇ ਪਕਾ ਲਿਆ ਸੀ। ਦੁੱਧ ਆਪਣਾ ਖੋਏ ਦੀ ਫੋਮ ਵਿੱਚ ਆ ਗਿਆ, ਰਬੜੀਦਾਰ ਖੋਆ ਬਣ ਕੇ ਆਪਣਾ ਤਿਆਰ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਤੇ ਖੋਏ ਨੂੰ ਮੈਂ ਇੱਕ ਭਾਂਡੇ ਵਿੱਚ ਕੱਢ ਲਵਾਂਗੀ। ਤੁਸੀਂ ਦੁੱਧ ਨੂੰ ਕਾੜ ਵੀ ਸਕਦੇ ਹੋ, ਪਰ ਮੈਂ ਇਸ ਨੂੰ ਥੋੜ੍ਹਾ ਜਿਹਾ ਖੋਆ ਬਣਾ ਕੇ ਤਿਆਰ ਕਰਿਆ ਹੈ। ਮੈਂ ਇਸ ਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੀ ਤੇ ਇਸੇ ਕੜਾਹੀ ਵਿੱਚ ਮੈਂ ਪਿੰਨੀਆਂ ਬਣਾਵਾਂਗੀ। ਇੱਧਰ ਮੈਂ ਇੱਕ ਕਿੱਲੋ ਚੌਲਾਂ ਦਾ ਆਟਾ ਲੈ ਲਿਆ ਸੀ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਬਾਜ਼ਾਰ ਵਿੱਚੋਂ ਆਸਾਨੀ ਨਾਲ ਇਹ ਆਟਾ ਮਿਲ ਜਾਂਦਾ ਹੈ। ਤੁਸੀਂ ਘਰੇ ਵੀ ਚੌਲਾਂ ਦਾ ਆਟਾ ਤਿਆਰ ਕਰ ਸਕਦੇ ਹੋ। ਹੁਣ ਮੈਂ ਕੜਾਹੀ ਵਿੱਚੋਂ ਖੋਏ ਨੂੰ ਕੱਢ ਲਿਆ ਸੀ, ਕੜਾਹੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਹੁਣ ਇਸ ਵਿੱਚ ਮੈਂ ਛਾਣਿਆ ਹੋਇਆ ਚੌਲਾਂ ਦਾ ਆਟਾ ਪਾਵਾਂਗੇ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਕਈ ਵਾਰ ਪੈਕਟ ਵਿੱਚ ਵੀ ਕੋਈ ਸਾਫ਼ ਚਾਵਲ ਇਸ ਵਿੱਚ ਆ ਜਾਂਦੇ ਹਨ। ਹੁਣ ਚੰਗੀ ਤਰ੍ਹਾਂ ਇਸ ਨੂੰ ਲੋ ਤੋਂ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਆਟੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਤੇ ਇਸ ਦਾ ਕੱਚਾ ਫਲੇਵਰ ਖਤਮ ਨਹੀਂ ਹੋ ਜਾਂਦਾ। ਹੁਣ ਮੈਨੂੰ ਆਟੇ ਨੂੰ ਭੁੰਨਦੇ ਹਨ ਤਕਰੀਬਨ ਦਸ ਮਿੰਟ ਹੋ ਗਏ ਸੀ। ਆਟੇ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ। ਜ਼ਿਆਦਾ ਇਸ ਦਾ ਕਲਰ ਚੇਂਜ ਨਹੀਂ ਕਰਨਾ। ਇਸ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ ਬਹੁਤ ਹੀ ਵਧੀਆ। ਮੈਂ ਗੈਸ ਦੀ ਫਲੇਮ ਨੂੰ ਹੋਰ ਲੋ ਕਰ ਦਿੱਤਾ। ਇਸ ਨੂੰ ਦੋ ਚਾਰ ਮਿੰਟ ਹੋਰ ਭੁੰਨ ਲਵਾਂਗੇ ਤਾਂ ਜੋ ਆਟਾ ਆਪਣਾ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਜਾਵੇ। ਹੁਣ ਇੱਧਰ ਮੈਂ ਚਾਰ ਸੌ ਗ੍ਰਾਮ ਖੰਡ ਲੈ ਲਈ ਸੀ। ਤੁਸੀਂ ਬੂਰਾ ਖੰਡ ਵੀ ਲੈ ਸਕਦੇ ਹੋ। ਮੈਂ ਇਸ ਨੂੰ ਖੰਡ ਨੂੰ ਹੀ ਮਿਕਸੀ ਜਾਰ ਵਿੱਚ ਇਸ ਦਾ ਪਾਊਡਰ ਬਣਾ ਲਵਾਂਗੇ। ਇੱਧਰ ਮੈਂ ਤਿੰਨ ਚਾਰ ਚਮਚ ਸੌਗੀ ਦੇ ਲੈ ਲਏ ਸੀ, ਦੋ ਚਮਚ ਮੈਂ ਮਗਜ਼ ਦੇ ਲੈ ਲਏ ਸੀ, ਇੱਕ ਚਮਚ ਮੈਂ ਸਾਬਤ ਕਾਲੀ ਮਿਰਚ ਨੂੰ ਥੋੜ੍ਹਾ ਜਿਹਾ ਕੁੱਟ ਲਿਆ ਸੀ, ਥੋੜ੍ਹਾ ਜਿਹਾ ਮੈਂ ਨਾਰੀਅਲ ਨੂੰ ਬਰੀਕ ਬਰੀਕ ਕੱਟ ਲਿਆ। ਤੁਸੀਂ ਡਰਾਈ ਫਰੂਟ ਕੋਈ ਵੀ ਲੈ ਸਕਦੇ ਹੋ, ਤੁਸੀਂ ਬਗੈਰ ਡਰਾਈ ਫਰੂਟ ਤੋਂ ਵੀ ਪਿੰਨੀਆਂ ਬਣਾ ਸਕਦੇ ਹੋ। ਹੁਣ ਮੈਂ ਚੌਲਾਂ ਦੇ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ, ਤਕਰੀਬਨ ਚਾਰ ਪੰਜ ਮਿੰਟ ਮੈਂ ਹੋਰ ਇਸ ਨੂੰ ਭੁੰਨ ਲਿਆ ਸੀ। ਇਹ ਚੰਗੀ ਤਰ੍ਹਾਂ ਆਪਣਾ ਆਟਾ ਭੁੰਨ ਕੇ ਤਿਆਰ ਹੈ, ਇਸ ਦਾ ਕਲਰ ਬਿਲਕੁਲ ਨਹੀਂ ਬਦਲਿਆ, ਇਸ ਦਾ ਕੱਚਾ ਫਲੇਵਰ ਖਤਮ ਹੋ ਗਿਆ। ਹੁਣ ਇਸ ਵਿੱਚ ਮੈਂ ਡਰਾਈ ਫਰੂਟ ਪਾ ਦੇਵਾਂਗੇ। ਤੁਸੀਂ ਬਗੈਰ ਡਰਾਈ ਫਰੂਟ ਤੋਂ ਵੀ ਪਿੰਨੀਆਂ ਬਣਾ ਸਕਦੇ ਹੋ, ਇਹ ਪਿੰਨੀਆਂ ਇਸੇ ਤਰ੍ਹਾਂ ਵੀ ਸਵਾਦ ਲੱਗਦੀਆਂ ਹਨ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਡਰਾਈ ਫਰੂਟ ਨੂੰ ਮਿਲਾ ਦਿੱਤਾ। ਤੁਸੀਂ ਕਾਲੀ ਮਿਰਚ ਇਸ ਵਿੱਚ ਜ਼ਰੂਰ ਪਾਇਓ, ਕਿਉਂਕਿ ਚੌਲਾਂ ਦੇ ਆਟੇ ਨਾਲ ਕਈ ਵਾਰ ਬੈ ਹੋ ਜਾਂਦੀ ਹੈ, ਇਸ ਲਈ ਮੈਂ ਕਾਲੀ ਮਿਰਚ ਐਡ ਕਰੀ ਹੈ। ਹੁਣ ਇਸ ਵਿੱਚ ਮੈਂ ਇੱਕ ਚਮਚ ਵੱਡਾ ਦੇਸੀ ਘਿਓ ਦਾ ਪਾਵਾਂਗੀ। ਦੇਸੀ ਘਿਓ ਪਾਉਣ ਨਾਲ ਚੌਲਾਂ ਦੀ ਪਿੰਨੀ ਦੀ ਲਾਈਫ ਵੱਧ ਜਾਂਦੀ ਹੈ ਅਤੇ ਸਵਾਦ ਵੀ ਇਸ ਦਾ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਦੇਸੀ ਘਿਓ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਮੈਂ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਆਟੇ ਵਿੱਚ ਮਿਲਾ ਦਿੱਤਾ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਸੀ। ਹੁਣ ਇਸ ਵਿੱਚ ਮੈਂ ਪੀਸੀ ਹੋਈ ਖੰਡ ਪਾ ਦੇਵਾਂਗੇ। ਇਸ ਨੂੰ ਮੈਂ ਮਿਕਸੀ ਜਾਰ ਵਿੱਚ ਪੀਸ ਲਿਆ ਸੀ, ਚੰਗੀ ਤਰ੍ਹਾਂ ਮੈਂ ਛਾਣ ਲਿਆ ਸੀ ਤਾਂ ਜੋ ਚੀਨੀ ਦੇ ਟੁਕੜੇ ਨਾ ਹੋਣ। ਤੁਸੀਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਸ਼ੱਕਰ ਜਾਂ ਗੁੜ ਨਾਲ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਪੀਸੀ ਹੋਈ ਖੰਡ ਨੂੰ ਮਿਲਾ ਦੇਵਾਂਗੇ ਤਾਂ ਜੋ ਪੀਸੀ ਹੋਈ ਖੰਡ ਚੰਗੀ ਤਰ੍ਹਾਂ ਆਟੇ ਵਿੱਚ ਮਿਲ ਜਾਵੇ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਲਗਾਤਾਰ ਚਲਾਉਂਦੇ ਹੋਏ ਮਿਲਾ ਲਵਾਂਗੇ। ਆਟਾ ਹਲੇ ਆਪਣਾ ਗਰਮ ਹੈ, ਚੰਗੀ ਤਰ੍ਹਾਂ ਮਿਲ ਵੀ ਜਾਵੇਗਾ। ਤੁਸੀਂ ਕੜਾਹੀ ਨੂੰ ਗੈਸ ਤੋਂ ਨੀਚੇ ਉਤਾਰ ਕੇ ਵੀ ਇਸ ਨੂੰ ਮਿਲਾ ਸਕਦੇ ਹੋ, ਪਰ ਮੈਂ ਇਸ ਨੂੰ ਗੈਸ 'ਤੇ ਹੀ ਰੱਖਿਆ। ਗੈਸ ਦੀ ਫਲੇਮ ਮੈਂ ਬੰਦ ਕਰੀ ਹੋਈ ਹੈ। ਹੁਣ ਮੈਂ ਚੀਨੀ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਲਾ ਦਿੱਤਾ। ਹੁਣ ਇਸ ਵਿੱਚ ਮੈਂ ਬਣਾਇਆ ਹੋਇਆ ਖੋਆ ਪਾਵਾਂਗੇ। ਤੁਹਾਨੂੰ ਖੋਏ ਦਾ ਕਲਰ ਥੋੜ੍ਹਾ ਜਿਹਾ ਪੀਲਾ ਲੱਗਦਾ ਹੋਵੇਗਾ, ਕਿਉਂਕਿ ਮੈਂ ਗਾਈਆਂ ਦੇ ਦੁੱਧ ਤੋਂ ਖੋਆ ਬਣਾਇਆ ਹੈ। ਤੁਸੀਂ ਮੱਝ ਦੇ ਦੁੱਧ ਤੋਂ ਵੀ ਖੋਆ ਬਣਾ ਸਕਦੇ ਹੋ, ਇਸ ਲਈ ਇਹ ਪੀਲਾ ਪੀਲਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਆਟੇ ਵਿੱਚ ਮਿਲਾ ਦੇਵਾਂਗੇ। ਭੁੱਜੇ ਹੋਏ 'ਚ ਸਾਰੇ ਖੋਏ ਨੂੰ ਮੈਂ ਚੰਗੀ ਤਰ੍ਹਾਂ ਮਿਲਾ ਦੇਵਾਂਗੀ। ਹੁਣ ਮੈਂ ਖੋਏ ਨੂੰ ਚੰਗੀ ਤਰ੍ਹਾਂ ਮਿਲਾ ਦਿੱਤਾ ਸੀ। ਮੈਨੂੰ ਮਿਸ਼ਰਣ ਥੋੜ੍ਹਾ ਜਿਹਾ ਡਰਾਈ ਲੱਗ ਰਿਹਾ ਸੀ, ਇਸ ਲਈ ਮੈਂ ਇਸ ਵਿੱਚ ਗਰਮ ਕਰਕੇ ਦੁੱਧ ਪਾਵਾਂਗੀ। ਦੁੱਧ ਹਮੇਸ਼ਾ ਗਰਮ ਕਰਕੇ ਹੀ ਪਾਉਣਾ ਹੈ। ਹੁਣ ਹਲੇ ਇਹ ਗਰਮ ਹੈ, ਇਸ ਲਈ ਮੈਂ ਇਸ ਦੀ ਪਿੰਨੀ ਹਲੇ ਵੱਟ ਨਹੀਂ ਹੁੰਦੀ। ਇਸ ਨੂੰ ਮੈਂ ਥੋੜ੍ਹਾ ਜਿਹਾ ਪੰਜ ਕੁ ਮਿੰਟ ਠੰਡਾ ਕਰ ਲਵਾਂਗੇ। ਹੁਣ ਮੈਂ ਇਸ ਨੂੰ ਪੰਜ ਕੁ ਮਿੰਟ ਥੋੜ੍ਹਾ ਜਿਹਾ ਠੰਡਾ ਕਰ ਲਿਆ ਸੀ। ਹੁਣ ਮੈਂ ਇੱਧਰ ਦੁੱਧ ਲੈ ਲਿਆ ਸੀ, ਗਰਮ ਕਰਿਆ ਹੈ। ਇੱਕ ਗਲਾਸ ਮੈਂ ਦੁੱਧ ਦਾ ਲਿਆ ਸੀ, ਉਸ ਵਿੱਚੋਂ ਜਿੰਨਾ ਦੁੱਧ ਲੱਗੇਗਾ ਉਸ ਦੇ ਹਿਸਾਬ ਨਾਲ ਇਸ ਵਿੱਚ ਪਾ ਲਵਾਂਗੇ, ਜਦ ਤੱਕ ਕਿ ਇਹ ਪਿੰਨੀ ਵੱਟਣ ਲਈ ਤਿਆਰ ਨਹੀਂ ਹੋ ਜਾਂਦਾ। ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਦੁੱਧ ਪਾਉਂਦੇ ਜਾਣਾ ਹੈ। ਹੁਣ ਮੈਂ ਇੱਕ ਗਲਾਸ ਦੁੱਧ ਦਾ ਲਿਆ ਸੀ, ਉਸ ਵਿੱਚੋਂ ਪੌਣਾ ਗਲਾਸ ਦੁੱਧ ਦਾ ਲੱਗਿਆ ਸੀ। ਹੁਣ ਚੰਗੀ ਤਰ੍ਹਾਂ ਇਹ ਪਿੰਨੀ ਇਸ ਦੀ ਵੱਟ ਹੋ ਰਹੀ ਹੈ।
ਇਸ ਦੀ ਮੈਂ ਗਰਮ ਗਰਮ ਦੀ ਹੀ ਪਿੰਨੀ ਵੱਟਾਂਗੀ, ਕਿਉਂਕਿ ਠੰਡੇ ਹੋਣ ਤੇ ਥੋੜ੍ਹਾ ਜਿਹਾ ਡਰਾਈ ਹੋ ਜਾਂਦਾ ਹੈ, ਪਿੰਨੀ ਆਪਣੀ ਵਧੀਆ ਨਹੀਂ ਵੱਟ ਹੁੰਦੀ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਦੋਹਾਂ ਹੱਥਾਂ ਨਾਲ ਘੁੱਟ ਕੇ ਇਸ ਦੀ ਪਿੰਨੀ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਪਿੰਨੀ ਦਾ ਸਾਈਜ਼ ਆਪਣੇ ਹਿਸਾਬ ਨਾਲ ਵੱਡਾ ਛੋਟਾ ਰੱਖ ਸਕਦੇ ਹੋ। ਮੈਂ ਮੀਡੀਅਮ ਸਾਈਜ਼ ਦੀਆਂ ਪਿੰਨੀਆਂ ਬਣਾਈਆਂ ਹਨ। ਹੁਣ ਮੈਂ ਇਸੇ ਤਰ੍ਹਾਂ ਪਿੰਨੀਆਂ ਨੂੰ ਬਣਾ ਕੇ ਇੱਕ ਪਰਾਤ ਵਿੱਚ ਰੱਖਦੀ ਜਾਵਾਂਗੀ। ਸਾਰੀਆਂ ਪਿੰਨੀਆਂ ਮੈਂ ਇਸੇ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੇ। ਸਾਰੀਆਂ ਪਿੰਨੀਆਂ ਨੂੰ ਮੈਂ ਬਣਾ ਕੇ ਤਿਆਰ ਕਰ ਲਿਆ ਸੀ। ਪਿੰਨੀਆਂ ਆਪਣੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਸੀ। ਹੁਣ ਮੈਂ ਇਸ ਨੂੰ ਇੱਕ ਏਅਰ ਟਾਈਟ ਡੱਬੇ ਵਿੱਚ ਪਾ ਕੇ ਰੱਖ ਦੇਵਾਂਗੀ ਥੋੜ੍ਹਾ ਜਿਹਾ ਠੰਡੀਆਂ ਹੋਣ ਤੇ। ਹੁਣ ਮੈਂ ਸਾਰੀਆਂ ਪਿੰਨੀਆਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ। ਪਿੰਨੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਮੈਂ ਇਸ ਨੂੰ ਘਰੇ ਹੀ ਘਰ ਦੇ ਖੋਏ ਨਾਲ ਬਣਾ ਕੇ ਤਿਆਰ ਕਰਿਆ ਹੈ। ਤੁਸੀਂ ਵੀ ਇਸ ਲੋਹੜੀ ਤੇ ਇਹ ਪਿੰਨੀਆਂ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇਕਰ ਤੁਹਾਨੂੰ ਮੇਰੇ ਚੌਲਾਂ ਦੇ ਆਟੇ ਦੀ ਪਿੰਨੀਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਜੀ।